ਸਮਾਣਾ ਸ਼ਹਿਰ ਤੇ ਅਵੈਧ ਕਬਜ਼ਿਆਂ ਦੇ ਕਾਰਨ ਟਰੈਫਿਕ ਜਾਮ ਹੁੰਦਾ ਹੈ। ਹਰ ਸ਼ਹਿਰ ਦੇ ਵਿੱਚ ਹਾਲਾਤ ਇਸ ਤਰ੍ਹਾਂ ਹੈ, ਲੇਕਿਨ ਸਮਾਣਾ ਦੇ ਤਹਿਸੀਲ ਰੋਡ, ਹਸਪੀਟਲ ਰੋਡ ਦੇ ਉੱਤੇ ਐਂਬੂਲੈਂਸ ਦੇ ਵਿੱਚ ਵੀ ਮਰੀਜ਼ ਨੂੰ 20 ਮਿੰਟ ਤੱਕ ਤੜਫਣਾ ਪੈਂਦਾ ਹੈ। ਐਂਬੂਲੈਂਸ ਦੇ ਚਾਲਕਾਂ ਦੇ ਨਾਲ ਲੋਕ ਲੜਦੇ ਹੈ, ਲੇਕਿਨ ਰਾਹ ਨਹੀਂ ਮਿਲਦਾ। ਔਰ ਤੁਸੀਂ ਬੱਸ ਸਟੈਂਡ ਰੋਡ ਤੇ ਦੇਖ ਰਹੇ ਹੋ, ਬੱਸ ਸਟੈਂਡ ਰੋਡ ਦੇ ਉੱਤੇ ਵੀ ਇਹੀ ਹਾਲਾਤ ਹੈ ਵੀ ਲੋਕ ਮੰਗ ਕਰ ਰਹੇ ਹੈ ਪ੍ਰਸ਼ਾਸਨ ਤੋਂ ਵੀ ਜਿਹੜੇ ਟਰੈਫਿਕ ਜਾਮ 'ਤੇ ਪ੍ਰੋਬਲਮ ਖੜੀ ਕਰਦੇ ਹੈ, ਉਹ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਦੁਕਾਨਾਂ ਦੇ ਬਾਹਰ ਜਿਨ੍ਹਾਂ ਨੇ ਕਬਜ਼ੇ ਕੀਤੇ ਹੈ ਔਰ ਜਿਹੜਾ ਸਮਾਨ ਰੱਖਿਆ ਹੋਇਆ ਹੈ ਉਸਦੇ ਕਰਕੇ ਵੀ, ਔਰ ਗੱਡੀਆਂ ਖੜੀ ਕਰਕੇ ਲੋਕ ਬਾਜ਼ਾਰ ਚਲੇ ਜਾਣ, ਜਿਸ ਦੇ ਕਰਕੇ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਪੁਲਿਸ ਅਧਿਕਾਰੀ ਇੱਥੇ ਟਰੈਫਿਕ ਖੜੇ ਹੈ, ਇਸ ਤਰ੍ਹਾਂ ਕੀ ਇਹਨਾਂ ਦੀ ਮੁਹਿੰਮ ਚੱਲ ਰਹੀ ਹੈ ਜਿਹੜਾ ਸ਼ਹਿਰ ਦੇ ਵਿੱਚ ਜਾਮ ਨਾ ਲੱਗੇ, ਦੁਕਾਨਾਂ ਮੂਹਰੇ ਜਿਹੜਾ ਸਮਾਨ ਰੱਖਿਆ ਹੈ, ਕੋਈ ਗੱਡੀ ਖੜ ਕੇ ਬਾਜ਼ਾਰ ਨੂੰ ਚਲ ਜਾਂਦਾ ਹੈ ਔਰ ਇਸ ਕਰਕੇ ਕਈ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਸ਼ਹਿਰ ਦੇ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਐਂਬੂਲੈਂਸ ਵਾਲੇ ਖਾਸ ਤੌਰ ਤੇ ਜਿਹੜੇ ਹਸਪੀਟਲ ਤੋਂ ਲੈ ਕੇ ਪਟਿਆਲੇ ਰੈਫਰ ਮਰੀਜ਼ ਹੁੰਦਾ ਹੈ, ਉਸ ਮਰੀਜ਼ ਨੂੰ ਗੰਭੀਰ ਹਾਲਤ ਦੇ ਵਿੱਚ ਪਟਿਆਲੇ ਰੈਫਰ ਕੀਤਾ ਜਾਂਦਾ, ਲੇਕਿਨ 20 ਮਿੰਟ ਤੱਕ ਐਂਬੂਲੈਂਸ ਵੀ ਜਾਮ ਦੇ ਵਿੱਚ ਫਸੀ ਰਹਿੰਦੀ ਹੈ। ਕਿੰਨੀ ਮੁਸ਼ਕਿਲ ਲੋਕਾਂ ਨੂੰ ਆ ਰਹੀ ਹੈ।
ਮੇਰਾ ਨਾਮ ਵਿਕਰਮ ਸਿੰਘ ਹੈ ਜੀ।
ਹਾਂ, ਡਿਊਟੀ ਕੀ ਹੈ ਤੁਹਾਡੀ?
ਮੇਰੀ ਗੱਡੀ ਚਲਾਉਣ ਦੀ ਡਿਊਟੀ ਹੈ ਜੀ, 108 ਐਂਬੂਲੈਂਸ ਹੈ ਜੀ। ਮੈਂ ਜੀ ਪੂਰੇ 15 ਮਿੰਟ ਦੇ ਵਿੱਚ ਟਰੈਫਿਕ ਕਲੀਅਰ ਕਰਕੇ ਆਇਆ ਜੀ। ਹੁਣ ਅੱਗੋਂ ਪੇਸ਼ੈਂਟ ਵੀ ਸੀਰੀਅਸ ਆ ਥੋੜ੍ਹਾ ਜਿਹਾ, ਰੈਫਰ ਡਿਲੀਵਰੀ ਹੈ ਤੇ ਪਟਿਆਲੇ ਲੈ ਕੇ ਜਾਣਾ ਮਰੀਜ਼।
ਰੋਜ਼ ਇਹੀ ਹਾਲਾਤ ਹੁੰਦੇ?
ਰੋਜ਼ ਦੇ ਇਹੀ ਹਾਲਾਤ ਨੇ ਜੀ। ਕੋਈ ਪ੍ਰਸ਼ਾਸਨ ਵੱਲੋਂ ਕੋਈ ਚੀਜ਼ ਨਹੀਂ ਦੇਖੀ ਜਾ ਰਹੀ। ਇਹ ਪੁਲਿਸ ਪ੍ਰਸ਼ਾਸਨ ਨੂੰ ਕੰਟਰੋਲ ਕਰਨਾ ਚਾਹੀਦਾ ਆ। ਮਰੀਜ਼ ਸਾਡੀ ਕੰਪਲੇਂਟ ਕਰਦਾ ਜੀ ਕਿ ਹਾਂ ਵੀ ਤੁਸੀਂ ਲੇਟ ਆਏ ਹੋ ਸਾਡੇ ਕੋਲ, ਵੀ ਸਾਨੂੰ ਦਿੱਕਤ ਆਈ ਹੈ, ਤੇ ਉੱਪਰ ਫਿਰ ਸਾਡੀ ਸੁਣਵਾਈ ਨਹੀਂ ਹੁੰਦੀ, ਸਾਨੂੰ ਡਾਂਟ ਪੈਂਦੀ ਹੈ।
ਕਾਰਨ, ਮੇਨ ਕਾਰਨ ਇਹੀ ਬਣਦਾ ਹੈ?
ਮੇਨ ਕਾਰਨ ਟਰੈਫਿਕ ਹੈ ਜੀ, ਟਰੈਫਿਕ ਹੈ ਹੀ ਬਹੁਤ ਜ਼ਿਆਦਾ ਜੀ।
ਹਸਪੀਟਲ ਪਹੁੰਚਣ ਤੱਕ?
ਹਾਂਜੀ, ਬਿਲਕੁਲ ਬਿਲਕੁਲ ਜੀ।
ਕਿਹੜਾ ਸ਼ਹਿਰ ਹੈ? ਮੈਂ
ਇਹ ਸਮਾਣੇ ਸ਼ਹਿਰ ਦੇ ਵਿੱਚ ਜੀ, ਬੜੈਚਾ ਰੋਡ, ਸਮਾਣਾ ਸ਼ਹਿਰ ਜੀ।
ਕੀ ਨਾਮ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਬਲਜੀਤ, ਤੁਸੀਂ ਕਿਹੜੀ ਗੱਡੀ ਤੇ ਹੋ?
ਅਸੀਂ 108 ਐਂਬੂਲੈਂਸ ਤੇ ਆ ਜੀ ਡਾਕਟਰ।
ਤਾਂ ਕੀ ਹਾਲਾਤ ਹੁੰਦੇ ਹੈ?
ਹਾਲਾਤ ਬਹੁਤ ਬੁਰੇ ਹਾਲਾਤ ਨੇ ਜੀ।
ਮਾਰਕੀਟ ਵਿੱਚ ਲੰਘਦੇ ਹੋ?
ਦੇਖੋ, ਸਾਰੇ ਪਾਸੇ ਟ੍ਰੈਫਿਕ ਹੀ ਟ੍ਰੈਫਿਕ ਹੈ। ਜਾਂ ਸਾਨੂੰ ਮੰਨ ਲਓ ਅੱਧਾ ਕਿਲੋਮੀਟਰ ਦਾ ਰਸਤਾ ਮੇਨ ਰੋਡ ਤੇ ਚੜ੍ਹਨ ਲਈ, ਤੇ ਜਿਹਦੇ ਘੱਟੋ ਘੱਟ ਵੀ ਸਾਨੂੰ 15 ਤੋਂ 20 ਮਿੰਟ ਲੱਗ ਜਾਂਦੇ ਆ। ਝਗੜਾ ਹੁੰਦਾ ਹੀ ਹੈ ਜੀ, ਦੇਖੋ ਮਰੀਜ਼ਾਂ ਨਾਲ ਤਾਂ ਜਿਹੜਾ ਹੁੰਦਾ ਹੀ ਹੈ, ਆਮ ਪਬਲਿਕ ਨਾਲ ਵੀ ਸਾਡਾ ਝਗੜਾ ਹੁੰਦਾ, ਸਿਰਫ ਸਾਈਡ ਦੇਣ ਵਾਸਤੇ, ਰਸਤਾ ਦੇਣ ਵਾਸਤੇ, ਕਿਉਂਕਿ
ਰਸਤਾ ਲੈਣ ਵਾਸਤੇ। ਇੱਥੋਂ ਲੈ ਕੇ ਉੱਥੇ ਜਾਣ ਵਿੱਚ ਕਿੰਨਾ ਟਾਈਮ, ਪੁਲ ਤੱਕ ਪਹੁੰਚਣ 'ਚ ਕਿੰਨਾ ਟਾਈਮ?
ਪੁਲ ਤੱਕ ਪਹੁੰਚਣ ਤੇ ਸਾਨੂੰ 15 ਤੋਂ 20 ਮਿੰਟ ਲੱਗ ਜਾਂਦੇ ਆ ਜੀ, ਜਦ ਕਿ ਪਹੁੰਚਣ ਦੇ ਵਿੱਚ ਸਿਰਫ 2 ਮਿੰਟ ਦਾ ਰਸਤਾ ਹੈ, ਪਰ ਟ੍ਰੈਫਿਕ ਇੰਨੀ ਜ਼ਿਆਦਾ ਹੁੰਦੀ ਹੈ ਕਿ ਸਾਨੂੰ 15 ਤੋਂ 20 ਮਿੰਟ।
ਕੀ ਹੋਣਾ ਚਾਹੀਦਾ ਟ੍ਰੈਫਿਕ ਖੁੱਲ੍ਹਣਾ ਚਾਹੀਦਾ?
ਟ੍ਰੈਫਿਕ ਲਈ ਅਸੀਂ ਤਾਂ ਆਪ ਕਹਿੰਦੇ ਹਾਂ, ਇੱਕ ਤਾਂ ਜਿਹੜੇ ਨਜਾਇਜ਼ ਪਾਰਕਿੰਗਾਂ ਕੀਤੀਆਂ ਹੁੰਦੀਆਂ ਨੇ ਉਸ ਚੀਜ਼ ਨੂੰ ਚੱਕਿਆ ਜਾਣਾ ਚਾਹੀਦਾ, ਫਿਰ ਹੈਵੀ ਲੋਡ ਜਿਹੜੇ ਟਰੱਕਾਂ ਨੇ ਜਾਂ ਬੱਸਾਂ ਨੇ ਉਸ ਚੀਜ਼ ਤੇ ਬੰਦ ਕੀਤਾ ਜਾਣਾ ਚਾਹੀਦਾ ਜੀ।
ਬਾਈ ਜੀ, ਆਪਣੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਸ੍ਰੀ ਵਰੁਣ ਸ਼ਰਮਾ ਜੀ ਤੇ ਐਸਪੀ ਟ੍ਰੈਫਿਕ ਸਾਹਿਬ, ਡੀਐਸਪੀ ਟ੍ਰੈਫਿਕ ਸਾਹਿਬ, ਇੰਸਪੈਕਟਰ ਸਾਹਿਬ, ਡੀਐਸਪੀ Samana ਜੀ ਨੇਹਾ ਅਗਰਵਾਲ ਜੀ, ਤੇ ਉਹਨਾਂ ਦੇ ਜੋ ਵੀ ਸਾਨੂੰ ਨਿਰਦੇਸ਼ ਦਿੱਤੇ ਗਏ ਹਨ ਉਹਨਾਂ ਦੀ ਅਸੀਂ ਪਾਲਣਾ ਕਰ ਰਹੇ ਹਾਂ ਜੀ। ਪਰ
ਜਿਹੜੇ ਲੋਕ ਗੱਡੀਆਂ ਖੜੀ ਕਰਕੇ ਦੁਕਾਨਾਂ ਕੇ ਮੂਹਰੇ ਸਮਾਨ ਰੱਖਿਆ ਹੈ, ਰੇੜੀਆਂ ਖੜੀਆਂ, ਇਹਨੂੰ ਕਾਰਵਾਈ ਕਿਸ ਤਰ੍ਹਾਂ ਚੱਲ ਰਹੀ ਹੈ?
ਇਹ ਗੱਡੀ ਨੂੰ ਚਲਾਨ ਕਰ ਰਹੇ ਹਾਂ ਜੀ, ਜਿਹੜੇ ਗੱਡੀ ਦੇ ਕਾਗਜ਼ ਨਹੀਂ ਹੁੰਦੇ ਉਹਨਾਂ ਨੂੰ ਵਾਉਂਡ ਕਰ ਰਹੇ ਹਾਂ ਜੀ।
ਜਿਹੜੇ ਸਮਾਨ ਦੁਕਾਨਾਂ ਮੂਹਰੇ ਰੱਖੇ, ਇਹਦੇ ਵਾਸਤੇ ਕੀ
ਇਹਨਾਂ ਨੂੰ ਵਾਰਨਿੰਗ ਕੀਤੀ ਹੋਈ ਹੈ ਜੀ,
ਹੁਣ ਰੇਹੜੀਆਂ ਇੰਨੀਆਂ ਇੰਨੀਆਂ ਖੜੀਆਂ ਨੇ ਜੀ, ਦੇਖੋ।
ਜੇ ਨਹੀਂ ਕਰਨਗੇ ਤਾਂ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਜਿਹੜੇ ਨਜਾਇਜ਼ ਕਬਜ਼ੇ ਆ ਉਹ ਤਾਂ ਅਸੀਂ ਹਟਾ ਰਹੇ ਹਾਂ। ਪਰਸੋਂ ਵੀ ਰਿਮੂਵ ਕੀਤੇ ਅਸੀਂ ਦੋ, ਉਸ ਤੋਂ ਪਹਿਲਾਂ ਵੀ ਇੱਕ ਕੀਤਾ ਹੈ। ਪਰ ਜਿੱਥੇ ਤੱਕ ਰੇਹੜੀਆਂ ਦਾ ਸਵਾਲ ਹੈ ਜਾਂ ਕਾਰਾਂ ਦਾ, ਰੇਹੜੀਆਂ ਅਸੀਂ ਕਰਾਉਂਦੇ ਹਾਂ, ਅਸੀਂ ਖੜ੍ਹਨ ਨਹੀਂ ਦਿੰਦੇ ਕਿਸੇ। ਬਾਕੀ ਕਾਰਾਂ ਦਾ ਰੂਲ ਇਹ ਹੈ ਵੀ ਕੁਛ ਸ਼ਹਿਰ ਦੇ ਵਿੱਚ ਵੈਂਡਿੰਗ ਜ਼ੋਨ ਬਣਾਏ ਹੋਏ ਆ, ਕੁਛ ਨਾਨ ਵੈਂਡਿੰਗ ਜ਼ੋਨ ਹੈ, ਕੁਛ ਰਿਸਟ੍ਰਿਕਟਿਵ ਵੈਂਡਿੰਗ ਜ਼ੋਨ ਨੇ। ਮਤਲਬ ਜਿਹੜੇ ਵੈਂਡਿੰਗ ਜ਼ੋਨ ਹੈ ਉਸ ਦੇ ਵਿੱਚ ਹੀ ਰੇਹੜੀਆਂ ਖੜ੍ਹ ਸਕਦੀਆਂ, ਬਾਕੀ ਜਗ੍ਹਾ 'ਤੇ ਮੂਵਮੈਂਟ ਕਰਕੇ ਚਲੀ ਜਾਣਗੀਆਂ। ਜਿੱਥੇ ਰਿਸਟ੍ਰਿਕਟਡ ਹੈ ਟੋਟਲੀ ਉੱਥੇ ਨਹੀਂ ਜਾਂਦੇ, ਜਿਵੇਂ ਵੀ ਮੇਨ ਰੋਡ ਹੈ, ਪਤਨਾ ਰੋਡ ਹੈ। ਬਾਕੀ ਉਹਨਾਂ ਨੂੰ ਜਗ੍ਹਾ ਦਿੱਤੀ ਹੋਈ ਹੈ, ਅਸੀਂ ਉੱਥੇ ਹੀ ਖੜ੍ਹਦੇ ਨੇ ਇਹ। ਫਿਰ ਵੀ ਜੇ ਕੋਈ ਐਵੇਂ ਉੱਥੇ ਚਲੇ ਜਾਂਦੇ ਨੇ।
ਹਸਪੀਟਲ ਦਾ ਰੋਡ ਹੈ ਇਹ ਮੇਨ,
ਫਿਰ ਵੀ ਹੁਣ ਰੇਹੜੀਆਂ ਹੈ ਜ਼ਿਆਦਾ ਨੇ, ਕਈ ਵਾਰੀ ਚਲੀ ਜਾਂਦੀਆਂ, ਅਸੀਂ ਭੇਜ ਕੇ ਸਪੈਸ਼ਲ ਰੋਕਦੇ ਵੀ ਹਾਂ, ਹਟਾਉਂਦੇ ਵੀ ਹਾਂ। ਬੱਸ ਸਟੈਂਡ 'ਤੇ ਵੀ ਚਲੀ ਜਾਂਦੇ ਆ, ਉੱਥੇ ਵੀ ਰੋਕਦੇ ਹਾਂ। ਬਾਕੀ ਜਿਹੜੀ ਕਾਰਾਂ ਵਗੈਰਾ ਖੜ੍ਹਦੇ ਆ, ਉਹਦੀ ਟਰੈਫਿਕ ਪੁਲਿਸ ਨੇ ਕੱਲ੍ਹ ਵੀ ਚਲਾਨ ਕੀਤੇ ਆ, ਉਹ ਲੱਗੇ ਹੋਏ, ਅਸੀਂ ਉਹਨੂੰ ਲਿਖ ਕੇ ਭੇਜਿਆ ਹੋਇਆ ਇੱਥੇ ਇੱਥੇ ਲੋਕ ਕਾਰਾਂ ਖੜ੍ਹਾ ਲੈਂਦੇ ਨੇ ਕਿ ਸਾਡੇ ਬੰਦੇ ਜਾ ਕੇ ਹਟਾਉਂਦੇ ਨੇ ਜਿੱਥੇ ਰੇਹੜੀਆਂ ਖੜ੍ਹਦੀਆਂ ਨੇ।
ਪੁਲਿਸ ਅਧਿਕਾਰੀ ਸੁਖਵਿੰਦਰ ਸਿੰਘ ਟ੍ਰੈਫਿਕ ਇੰਚਾਰਜ ਨੇ ਜਾਣਕਾਰੀ ਦਿੱਤੀ ਕਿ ਜਿਹੜੀ ਗੱਡੀ ਕੋਈ ਵਿਅਕਤੀ ਸੜਕ ਦੇ ਕਿਨਾਰੇ ਖੜ ਕੇ ਟ੍ਰੈਫਿਕ ਸੇ ਸਮੱਸਿਆ ਪੈਦਾ ਕਰ ਰਿਹਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏ। ਗੱਡੀਆਂ ਬੌਂਡ ਕੀਤੀ ਜਾ ਰਹੀਆਂ, ਚਲਾਨ ਕੱਟੇ ਜਾ ਰਹੇ ਹੈ, ਲੇਕਿਨ ਇਹ ਲਗਾਤਾਰ ਮੁਹਿੰਮ ਪ੍ਰਸ਼ਾਸਨ ਦੀ ਚੱਲਣੀ ਚਾਹੀਦੀ ਹੈ ਤਾਂ ਜਾ ਕੇ ਲੋਕਾਂ ਨੂੰ ਰਾਹਤ ਮਿਲੇਗੀ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.